ਨਾਮਲਾ ਇਸ ਤਰ੍ਹਾਂ ਜੀ ਗੱਲ ਕਾਉਂਟਰ ਇੰਟੈਲੀਜੈਂਸ ਦੀ ਟੀਮ ਆ ਅ ਸਰਦਾਰ ਬਲਵੀਰ ਸਿੰਘ ਡੀਐਸਪੀ ਸਾਹਿਬ ਆਪਣੀ ਪੁਲਿਸ ਪਾਰਟੀ ਦੇ ਨਾਲ ਅ ਅੱਡਾ ਪਕਣਾ ਵੇਖੇ ਮੌਜੂਦ ਸੀ ਜਿੱਥੇ ਉਹਨਾਂ ਨੂੰ ਇਨਫਾਰਮੇਸ਼ਨ ਮਿਲੀ ਕਿ ਰਸਾਲ ਸਿੰਘ son of ਕਲਵੰਤ ਸਿੰਘ ਜੋ ਕਿ ਨਸ਼ਰਾਟਾਲਾ ਪਿੰਡ ਦਾ ਰਹਿਣ ਵਾਲਾ ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰਨ ਦੀ ਇੱਕ ਵੱਡੀ ਖੇਵ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆ ਮੋੜ ਤੇ ਖੜਾ ਉਸ ਇਨਫਰਮੇਸ਼ਨ ਦੇ ਬਿਹਾਵ ਤੇ ਸਰਦਾਰ ਬਲਬੀਤ ਸਿੰਘ ਡੀਐਸਪੀ ਸਾਹਿਬ ਨੇ ਉਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਆਪਣਾ ਨਾਕਾ ਲਗਾਇਆ ਰੇਡ ਕੀਤਾ ਉਥੋਂ ਜਿਹੜੇ ਆ ਤਿੰਨ ਵਿਅਕਤੀ ਇੱਕ ਰਸਾਲ ਸਿੰਘ ਸਨਪਤਵੰਤ ਸਿੰਘ ਨਸ਼ਰਾਟਾਲਾ ਪਿੰਡ ਇੱਕ ਜਸਕਰਨ ਸਿੰਘ ਤੇ ਅਮਰਿਤਪਾਲ ਸਿੰਘ ਇੱਕ ਆਪਣੇ ਬਣੀਏ ਕਹਦਾ ਰਹਿਣ ਵਾਲਾ ਤੇ ਇੱਕ ਈਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਸਰ ਇਹ ਕੇਬ ਕਦੋਂ ਮੰਗਾਇਆ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਕੇਬ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ ਇਸ ਜਗ੍ਹਾ ਦੇ ਵਿੱਚ ਇਹਨਾਂ ਇਹਦਾ ਸੈਕਟਰ ਅਟਾਰੀ ਦੇ ਲਾਗੇ ਚ ਆ ਕੇ ਇਹਨਾਂ ਨੇ ਜਿਹੜਾ ਵੀ ਦੱਸਿਆ ਹੋਇਆ ਦਾ ਕਿ ਉੱਥੋਂ ਅਸੀਂ ਮੋਬਾਈਲ ਦੀ ਲੋਕੇਸ਼ਨ ਤੇ ਇਹ ਮੰਗਵਾਈਏ ਕੇਬ ਕਿ ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਆ ਦਿਨਾਂ ਦਾ ਅੰਦਰ ਕੀ ਕੰਮ ਕਰਦੇ ਆ ਬੈਕਗ੍ਰਾਉਂਡ ਇਹਨਾਂ ਦੇ ਪਿੰਡ ਜਿਹੜੇ ਆ ਬਾਰਡਰ ਬੈਲਟ ਦੇ ਨਾਲ ਨਾਲ ਆ ਤੇ ਪੁੱਛੇ ਇਹਨਾਂ ਨੇ ਅਜੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਦੇ ਕੰਟੈਕਟ ਕਿੱਦਾਂ ਆਏ ਆ ਤੇ ਕਿਹੜੇ ਬੰਦੇ ਨੇ ਇਹਨਾਂ ਨੂੰ ਨੰਬਰ ਦਿੱਤਾ ਜਾਂ ਇਹਨਾਂ ਦੀ ਗੱਲ ਕਰਾਈ ਆ ਤੇ ਉਹ ਆਪਾਂ ਪਤਾ ਲਗਾਉਣ ਦੀ ਕੋਸ਼ਿਸ਼ ਕਰੀ। ਇਹਦੇ ਵਿੱਚ ਪੈਸਾ ਪਾਕਿਸਤਾਨੀ ਕੋ ਤਸਕਰਾ ਦਾ ਨਾਮ ਉਹ ਮਾਇਆ ਸਾਹਮਣੇ ਜਿਲ੍ਹਾ ਹਾਂਜੀ ਅਜੀ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ 5 ਕੇਜੀ ਹਰੋਂ ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਫੂਡ ਰੂਨ ਮੰਗਵਾਈ ਆ ਅਜੀ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਏ ਮਾਂ ਜੋ ਅਦਾਲਤ ਪਾਸੋਂ 6 ਤਰੀਕ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਉਹ ਲਿਆ ਗਿਆ ਤੇ ਉਹਦੇ ਚ ਇਹਨਾਂ ਕੋਈ ਕਸ਼ਕਿਸ਼ ਕੀਤੀ ਜਾਊਗੀ ਇਹਨਾਂ ਦਾ ਪਹਿਲੇ ਵੀ ਕੋਈ ਕੇਸ ਪਹਿਲਾਂ ਨਹੀਂ ਜੀ ਫ੍ਰੈਸ਼ ਹੀ ਆ ਪਹਿਲਾਂ ਇਹਨਾਂ ਦੇ ਕੋਈ ਕੇਸ ਜਿਹੜਾ ਨਹੀਂ ਕਰ ਚੁਣਾ ਤੇ ਸਰ ਇਹਨਾਂ ਕੋਈ ਮੋਬਾਈਲ ਬਰਾਮਦ ਹੋਈ ਆ ਉਹਨਾਂ ਦੀ ਫਰੈਂਸਿਕ ਆਪਾਂ ਭੇਜਾਂਗੇ ਲੈਬ ਤੇ ਭੇਜਾਂਗੇ ਤੇ ਉਹਦੇ ਦੇ ਵਿੱਚੋਂ ਅੱਗੇ ਜਿਹੜਾ ਇਹਨਾਂ ਦੇ ਲਿੰਕਾਂ ਦਾ ਪਤਾ ਲੱਗ ਗਿਆ ਸਰ ਜਿਸ ਤਰ੍ਹਾਂ ਮਤਲਬ ਇਹ ਤਿੰਨ ਬੰਦੇ ਜੋ ਹੈਗੇ ਜੋ ਇਹਨਾਂ ਕੋ ਸਪੂਟੀ ਦੇ ਵਿੱਚੋਂ ਬਰਾਮਰ ਲਿਖੇ ਗਏ ਯਾਰ ਜੀ ਜੀ ਔਰ ਇਹ ਇਹਦੇ ਵਿੱਚ ਕੁਝ ਪਤਾ ਲੱਗਾ ਕਿ ਹਾਂ ਇਹ ਕਿੱਧਰ ਕਿਸ ਜਗ੍ਹਾ ਜਾ ਰਹੇ ਸੀ ਸਪਲਾਈ ਕਰਨ ਵਾਸਤੇ ਜਾਂ ਕਿਸ ਨੂੰ ਦੇਣ ਜਾ ਰਹੇ ਸੀ ਜਾਂ ਉਹਨਾਂ ਦੇ ਬਾਰੇ ਇਹਨਾਂ ਨੂੰ ਫੋਨ ਆਉਣਾ ਹੁੰਦਾ ਵਾ ਇਹਨਾਂ ਨੂੰ ਖਿਲਾਰ ਦਿੱਤਾ ਜਾਂਦਾ ਵਾ ਵੀ ਤੁਸੀਂ ਫਲਾਣੀ ਜਗ੍ਹਾ ਤੇ ਖਲੋ ਜੇ ਉੱਥੇ ਫੋਨ ਤੇ ਫਿਰ ਇਹਨਾਂ ਨੂੰ ਡਾਇਰੈਕਸ਼ਨਾਂ ਮਿਲ ਜਾਂਦਾ ਹੈ ਤੇ ਉਹ ਐ ਮਾਜੂਕ ਆਪਣੇ ਸਰਦਾਰ ਡੀਐਸਪੀ ਸਾਹਿਬ ਬਰਨਵੀਰ ਸਰ ਨੂੰ ਇਨਫੋਰਮੇਸ਼ਨ ਮਿਲ ਗਈ ਕਿ ਇਸ ਤਰ੍ਹਾਂ ਦੀ ਕੋਈ ਬੰਦੇ ਖੜੇ ਆ ਤੇ ਉੱਥੇ ਪਰਵਿੰਦਾ ਦੀ ਗ੍ਰਿਫਤਾਰੀ ਹੋਈ ਤੇ ਇਹਨਾਂ ਦੀ ਉਮਰ ਕੀ ਐ ਸਰ ਰਸਤ ਦੀ ਕਸਰ 20 ਸਾਲ ਸਿੰਘ ਦੀ ਜਿਹੜੀ ਉਮਰ ਐ ਉਹ ਤੇ ਕੋਈ 50 ਦੇ ਲਾਗੇ-ਚਾਗੇ ਆ 4550 ਦੇ ਵਿੱਚ ਹੋਊਗੀ ਬਾਕੀ 25 25 27ਾਂ ਹੀ ਸਾਲ ਦੇ ਵਿੱਚ ਹੋਣੀ ਹੈ ਸਰ ਦਾ ਕੰਮ ਉਹ ਮਤਲਬ ਕੀ ਐਜ਼ ਇੱਕ ਕਿਸਾਨ ਹੈਗੇ ਨੇ ਜਾਂ ਕੋਈ ਹੋਰ ਕੋਈ ਪ੍ਰਾਈਵੇਟ ਕੰਮ ਕਰਦੇ ਆ ਜਾਂ ਕੋਈ ਬਿਜ਼ਨਸ ਹੈ ਕਰਨ ਦਾ ਫਤਰਾ ਨਹੀਂ ਕਿਸਾਨੀ ਕਰਦੇ ਆ ਇਹ ਹਾਂ ਜੋ ਵੀ ਸਾਰਾ